ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿੱਦਾਂ ਤੁਹਾਨੂੰ ਪਤਾ ਹੀ ਆ ਵੀ ਆ Rana Sandhu ਇੱਥੇ ਗੋਪੀ ਪੱਟੀ ਵੱਖ-ਵੱਖ ਵਿਸ਼ਿਆਂ ਟੌਪਿਕਾਂ ਬਾਰੇ, ਜਿੱਦਾਂ ਨਸ਼ਿਆਂ ਬਾਰੇ, ਖੇਡਾਂ ਬਾਰੇ, ਸਰਕਾਰ ਬਾਰੇ, ਵੱਖ-ਵੱਖ ਵੱਧ ਤੋਂ ਵੱਧ ਟੌਪਿਕ ਬਾਰੇ ਜਾਣਕਾਰੀ ਦਿੰਦੇ। ਅੱਜ ਸਾਡੇ ਨਾਲ ਅਹਿਮਦਪੁਰੇ ਤੋਂ ਜਗਜੀਤ ਸਿੰਘ ਜੋ ਇਤਿਹਾਸਕ ਗੱਲਾਂ ਬਾਰੇ, ਨੈੱਟ ਬਾਰੇ ਦੱਸਣਗੇ ਵੀ ਇਹਦਾ ਕੀ ਦੁਰਉਪਯੋਗ, ਨੈਗੇਟਿਵ ਜਾਂ ਗੱਲਾਂ, ਪੋਜ਼ੀਟਿਵ ਗੱਲਾਂ, ਇਸ ਬਾਰੇ ਬਰੀਫਲੀ ਡਿਬੇਟ ਦੱਸਣਗੇ। ਹਾਂਜੀ ਜਗਜੀਤ ਜੀ, ਦੱਸੋ।
ਹਾਂਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਜਿਨ੍ਹਾਂ ਨੇ ਬਹੁਤ ਹੀ ਵਧੀਆ ਵਿਸ਼ਾ ਜਿਹੜਾ ਅੱਜ ਦੇ ਜ਼ਮਾਨੇ ਨੂੰ ਲੈ ਕੇ ਚੁਣਿਆ। ਜਿਹੜਾ Internet ਹੈ, ਅਸਲ ਦੇ ਵਿੱਚ ਇਹ ਇੱਕ ਉਸ ਭਾਂਡੇ ਦੀ ਤਰ੍ਹਾਂ ਜਿਸ ਭਾਂਡੇ ਦੇ ਵਿੱਚ ਇੱਕ ਭਾਂਡੇ ਵਿੱਚ ਦੁੱਧ ਵੀ ਪਿਆ ਅਤੇ ਦੂਸਰੇ ਭਾਂਡੇ ਦੇ ਵਿੱਚ ਉਹ ਮਟੀਰੀਅਲ ਪਿਆ ਜਿਹੜਾ ਸਾਡੇ ਸਰੀਰ ਵਾਸਤੇ ਵੀ ਹਾਨੀਕਾਰਕ ਆ, ਸਾਡੀ ਸਿਹਤ ਵਾਸਤੇ ਵੀ ਹਾਨੀਕਾਰਕ ਆ, ਸਾਡੀ ਸੋਚ ਵਾਸਤੇ ਵੀ ਹਾਨੀਕਾਰਕ ਆ। ਇਹਦੇ ਵਾਸਤੇ ਰੱਬ ਨੇ ਸਾਨੂੰ ਬ੍ਰੇਨ ਦਿੱਤਾ ਵੀ ਅਸੀਂ ਕਿਹੜੇ ਭਾਂਡੇ ਦੇ ਵਿੱਚੋਂ ਕਿਹੜਾ ਪਦਾਰਥ ਜਿਹੜਾ ਉਹ ਖਾਣਾ। ਜੇ ਅਸੀਂ ਦੁੱਧ ਪੀਵਾਂਗੇ ਜਾਂ ਅਸੀਂ ਚੰਗੇ ਪਦਾਰਥ ਵਰਤਾਂਗੇ, ਉਹਦੇ ਨਾਲ ਸਾਡਾ ਸਰੀਰ ਜਿਹੜਾ ਉਹ ਰਿਸ਼ਟ ਪੁਸ਼ਟ ਹੋਏਗਾ, ਤੰਦਰੁਸਤ ਹੋਏਗਾ। ਪਰ ਜੇ ਅਸੀਂ ਮਾੜੀਆਂ ਚੀਜ਼ਾਂ ਦੀ ਵਰਤੋਂ ਕਰਾਂਗੇ ਤਾਂ ਉਹਦੇ ਨਾਲ ਸਾਡਾ ਸਰੀਰ ਜਿਹੜਾ ਉਹ ਬਿਮਾਰੀਆਂ ਦਾ ਸ਼ਿਕਾਰ ਹੋਏਗਾ। ਜਿਹੜਾ Internet ਹੈ, Internet 'ਤੇ ਸਭ ਕੁਝ ਪਿਆ ਹੋਇਆ। ਇਹਦੇ ਵਿੱਚ ਚੰਗਾ ਵੀ ਬਹੁਤ ਕੁਝ ਹੈ ਅਤੇ ਮਾੜਾ ਵੀ ਬਹੁਤ ਕੁਝ ਹੈ। ਪਰ ਇਹ ਗੂਗਲ ਦੇ ਵਿੱਚ ਜਾ ਕੇ ਸਰਚ ਕਰਨ ਵਾਲੇ ਬੰਦੇ ਦੀ ਸੋਚ 'ਤੇ ਨਿਰਭਰ ਆ ਕਿ ਉਹਨੇ ਉੱਥੋਂ ਕੀ ਮਟੀਰੀਅਲ ਲੈਣਾ।
ਹਾਂਜੀ।
ਇਸ ਗੂਗਲ ਦੀ ਸਹਾਇਤਾ ਤੋਂ ਕੋਈ ਬੰਦਾ ਸਾਇੰਟਿਸਟ ਵੀ ਬਣ ਸਕਦਾ, ਵੱਖ-ਵੱਖ ਭਾਸ਼ਾਵਾਂ ਦਾ ਗਿਆਤਾ ਵੀ ਬਣ ਸਕਦਾ, ਵੱਡੇ ਵੱਡੇ ਜਿਹੜੇ ਮੈਥ ਦੇ ਫਾਰਮੂਲੇ ਨੇ ਉਹਨਾਂ ਨੂੰ ਵੀ ਉਹ ਸੋਲਵ ਕਰ ਸਕਦਾ। ਭਾਵ ਉਹ ਆਪਣੀ ਨਿੱਕੀ ਜਿਹੀ ਜ਼ਿੰਦਗੀ ਨੂੰ ਉਚਾਈ ਦੀਆਂ ਬੁਲੰਦੀਆਂ 'ਤੇ ਲਿਜਾ ਸਕਦਾ Internet ਦੇ ਮਾਧਿਅਮ ਦੇ ਰਾਹੀਂ, ਪਰ ਉਹ ਆਪਣੀ ਜ਼ਿੰਦਗੀ ਨੂੰ ਬਰਬਾਦ ਵੀ ਕਰ ਸਕਦਾ Internet ਦੇ ਰਾਹੀਂ। ਤੁਸੀਂ ਸਵਾਲ ਕਰੋਗੇ ਕਿ ਇਹ ਕਿਵੇਂ ਹੋ ਸਕਦਾ ਵੀ ਬੰਦਾ ਆਪਣੀ ਜ਼ਿੰਦਗੀ ਨੂੰ ਬਰਬਾਦ ਕਰੇ। ਇੱਕ ਪੱਬ ਨਾਮ ਦੀ ਗੇਮ ਚੱਲੀ ਸੀ ਪਿੱਛੇ ਜਿਹੇ, ਉਸ ਪੱਬ ਨਾਮ ਦੀ ਗੇਮ ਨੇ ਕਿੰਨੇ ਬੱਚਿਆਂ ਦੀ ਜ਼ਿੰਦਗੀ ਜਿਹੜੀ ਆ ਉਹ ਖਤਮ ਕਰ ਦਿੱਤੀ। ਪਤਾ ਨਹੀਂ ਉਹ ਕਿਸ ਤਰ੍ਹਾਂ ਦੀ ਗੇਮ ਸੀ ਵੀ ਬੱਚਾ ਅਖੀਰ ਮੌਤ ਨੂੰ ਆਪਣੇ ਗਲੇ ਦੇ ਗਲੇ ਲਾ ਲੈਂਦਾ ਸੀ। ਗਲੇ ਲਾਉਣ ਤੋਂ ਇੱਕ ਪਲ ਵਾਸਤੇ ਵੀ ਉਹ ਸੰਕੋਚ ਨਹੀਂ ਸੀ ਕਰਦਾ। ਇੱਕ ਪਿੱਛੇ ਜਿਹੇ YouTube 'ਤੇ ਵੀਡੀਓ ਆਈ, ਇੱਕ ਬੱਚੀ ਨੇ ਸੱਤ ਭਾਸ਼ਾਵਾਂ ਜਿਹੜੀਆਂ ਸਨ ਉਹ YouTube ਤੋਂ ਜਾ ਕੇ ਕਲਾਸਾਂ ਲਾ ਕੇ ਸਿੱਖੀਆਂ। ਇੱਦਾਂ ਦਾ ਬਹੁਤ ਕੁਝ Internet 'ਤੇ ਪਿਆ ਹੋਇਆ ਹੈ ਜਿਹੜਾ ਸਾਡੀ ਸੋਚ 'ਤੇ ਨਿਰਭਰ ਹੈ। ਜਿੱਦਾਂ ਦੀ ਸਾਡੀ ਸੋਚ ਹੋਏਗੀ, ਉੱਦਾਂ ਦੀਆਂ ਚੀਜ਼ਾਂ ਅਸੀਂ ਸਰਚ ਕਰਕੇ ਆਪਣੀ ਜ਼ਿੰਦਗੀ ਨੂੰ ਉੱਦਾਂ ਦੀ ਬਣਾ ਸਕਦੇ ਹਾਂ। ਮੈਂ ਨਿਊ ਜਨਰੇਸ਼ਨ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ, ਇਹ ਜਿਹੜਾ ਮੋਬਾਇਲ ਹੈ, ਇਹ ਇੱਕ ਪਲ ਦੀ ਅਸੀਂ ਮੋਬਾਇਲ ਆਪਣੀ ਮੌਤ ਜਿਹੜੀ ਆ ਉਹ ਸਿਰ 'ਤੇ ਚੁੱਕੀ ਫਿਰਦੇ ਹਾਂ, ਕਿਉਂਕਿ ਕਈ ਵਾਰੀ ਅਸੀਂ ਕਈ ਤਰ੍ਹਾਂ ਦੀਆਂ ਵੀਡੀਓ ਬਣਾ ਕੇ ਇੱਕ ਦੂਜੇ ਨੂੰ ਸ਼ੇਅਰ ਕਰ ਦਿੰਦੇ ਹਾਂ।
ਉਹ ਜਿਹੜੀਆਂ ਅਸੀਂ ਸੋਚਦੇ ਹਾਂ ਵੀ ਇਹ ਡਿਲੀਟ ਹੋ ਗਈਆਂ, ਪਰ ਉਹ ਡਿਲੀਟ ਨਹੀਂ ਹੁੰਦਾ। ਜਿਹੜਾ ਸਾਈਬਰ ਸੈੱਲ ਹੈ, ਉਹ ਅਸਲ ਦੇ ਵਿੱਚ ਬਹੱਤਰ ਘੰਟੇ ਦੇ ਵਿੱਚ ਵਿੱਚ ਸਾਡੀਆਂ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਉਹ ਕਵਰ ਕਰ ਸਕਦਾ, ਕਿਉਂਕਿ ਜਿੱਥੇ ਮੋਬਾਇਲ ਦਾ ਡਾਟਾ ਹੈ ਉਹ ਸਾਰਾ ਕੁਝ ਹੀ ਸਾਡਾ ਜਿਹੜਾ ਉਹਨਾਂ ਦੇ ਕੋਲ ਪਿਆ ਹੋਇਆ, ਜਦੋਂ ਮਰਜ਼ੀ ਉਸ ਚੀਜ਼ ਦਾ ਗਲਤ ਇਸਤੇਮਾਲ ਕਰਕੇ ਸਾਨੂੰ ਬਲੈਕਮੇਲ ਵੀ ਕਰ ਸਕਦੇ ਨੇ। ਇਸ ਕਰਕੇ ਫੋਨ ਦੇ ਉੱਤੇ ਕਿਸੇ ਨੂੰ ਬੋਲਣ ਲੱਗਿਆਂ, ਕੋਈ ਮੈਸੇਜ ਭੇਜਣ ਲੱਗਿਆਂ, ਕੋਈ ਵੀਡੀਓ ਭੇਜਣ ਲੱਗਿਆਂ ਬੜੇ ਧਿਆਨ ਦੇ ਨਾਲ ਸੋਚ ਸਮਝ ਕੇ ਭੇਜਣੀ ਹੈ, ਕਿਤੇ ਇਹ ਨਾ ਹੋਵੇ ਕਿ ਤੁਹਾਡਾ ਭੇਜਿਆ ਹੋਇਆ ਇੱਕ ਮੈਸੇਜ ਜਿਹੜਾ ਉਹ ਤੁਹਾਡੀ ਜ਼ਿੰਦਗੀ ਦੇ ਵਾਸਤੇ ਨੁਕਸਾਨਦਾਇਕ ਹੋ ਸਕੇ। ਘੱਟ ਤੋਂ ਘੱਟ ਜੇ ਤੁਸੀਂ ਜ਼ਿੰਦਗੀ ਵਿੱਚ ਤਰੱਕੀ ਕਰਨੀ ਚਾਹੁੰਦੇ ਹੋ ਤੇ ਮੋਬਾਇਲ ਦੀ ਸੰਯੋਗ ਵਰਤੋਂ ਕਰੋ, ਇਹ ਤੋਂ ਚੰਗੀਆਂ ਚੀਜ਼ਾਂ ਦੀ ਖੋਜ ਕਰੋ ਤੇ ਚੰਗੀਆਂ ਚੀਜ਼ਾਂ ਦੀ ਖੋਜ ਕਰਕੇ ਆਪਣੀ ਜ਼ਿੰਦਗੀ ਨੂੰ ਉਚਾਈ ਦੀਆਂ ਬੁਲੰਦੀਆਂ ਤੇ ਲੈ ਕੇ ਜਾਓ।
ਜਿੱਦਾਂ ਜਗਜੀਤ ਅੰਕਲ ਅਹਿਮਦਪੁਰਾ ਨੇ ਬੜੀ ਵਧੀਆ, ਬੜੀ ਸੋਹਣੀ ਗੱਲ ਕੀਤੀ ਆ ਵੀ ਚੰਗੀਆਂ ਚੀਜ਼ਾਂ ਚੁਣੋ, ਮਤਲਬ ਖੇਡਾਂ ਬਾਰੇ ਨੌਲੇਜ। ਹੁਣ ਗੂਗਲ ਮੈਪ ਦੇਖੋ, ਜਦੋਂ ਆਪਾਂ ਕੋਈ ਜਿੱਥੇ ਵੀ ਜਾਣਾ ਹੋਵੇ ਜਾਂ ਰਾਜਸਥਾਨ ਜਾਂ ਕਿਤੇ ਵੀ ਯੂਪੀ ਜਾਣਾ ਹੋਵੇ, ਉਹ ਆਪਾਂ ਨੂੰ ਰਸਤਾ ਦਿਖਾਉਂਦਾ। ਇਹ ਕਿੱਡੀ ਵਧੀਆ ਇੱਕ ਪੋਜ਼ੀਟਿਵ ਸੋਚ ਮੋਬਾਇਲ ਦੀ। ਇੱਦਾਂ ਹੀ ਹੁਣ ਸਾਡੇ ਹਰਦੀਪ ਸਿੰਘ ਹੈ, ਇਹ ਥੋੜ੍ਹਾ ਜਾਣਕਾਰੀ 'ਚ ਵਾਧਾ ਪਾਉਣਗੇ, ਇਹ ਦੱਸਣਗੇ ਵੀ ਇੰਟਰਨੈਟ ਦਾ ਕੀ ਬੈਨੀਫਿਟ ਹੈ।
ਆਹੋ ਜੀ, ਇਹ ਇੰਟਰਨੈਟ ਦਾ ਬੈਨੀਫਿਟ ਤਾਂ ਬਹੁਤ ਆ ਜੀ, ਕਿਉਂਕਿ ਆਪਾਂ ਜੋ ਕੋਈ ਵੀ ਚੰਗੀ ਚੀਜ਼ ਆ ਉਹ ਇਹਦੇ ਵਿੱਚੋਂ ਚੁਣ ਸਕਦੇ ਹਾਂ। ਜਿਵੇਂ ਕਿ ਆਪਾਂ ਪੜ੍ਹਾਈ ਵੀ ਚੁਣ ਸਕਦੇ ਹਾਂ, ਆਪਾਂ ਡਾਕਟਰੀ ਦਵਾਈ ਵੀ ਚੁਣ ਸਕਦੇ ਹਾਂ। ਜੇ ਆਪਾਂ ਨੂੰ ਕੋਈ ਗਲਤ ਕੋਈ ਚੀਜ਼ ਆ, ਉਹਦਾ ਆਪਾਂ ਯੂਸ ਕਰਾਂਗੇ ਤਾਂ ਉਹ ਆਪਣੇ ਜਿਹੜਾ ਵਾ ਆਪਣੇ 'ਤੇ ਬਹੁਤ ਗਲਤ ਅਸਰ ਪਊਗਾ, ਕਿਉਂਕਿ ਇਹ ਹਰ ਇੱਕ ਜਿਹੜਾ ਨੈੱਟ ਆ, ਇਹ ਚੰਗਾ ਵੀ ਕੰਮ ਕਰਦਾ ਹੈ ਅਤੇ ਮਾੜਾ ਵੀ ਕਰਦਾ ਹੈ। ਇਹ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਚਾਹੀਦਾ ਵਾ ਵੀ ਇਹਨੂੰ ਸਹੀ ਤਰੀਕੇ ਨਾਲ ਯੂਜ ਕੀਤਾ ਜਾਵੇ, ਕਿਉਂਕਿ ਅੱਜ ਕੱਲ੍ਹ ਸਾਇੰਸ ਦਾ ਯੁੱਗ ਆ। ਸਾਇੰਸ ਦੇ ਯੁੱਗ ਦੇ ਵਿੱਚ ਆਪਾਂ ਨੂੰ ਸਹੀ ਤਰੀਕਿਆਂ ਨਾਲ ਜਾਣਾ ਚਾਹੀਦਾ ਵਾ, ਹਰ ਇੱਕ ਕੰਮ ਕਰਨਾ ਚਾਹੀਦਾ ਵਾ। ਜੇ ਆਪਾਂ ਗਲਤ ਕੰਮ ਕਰਾਂਗੇ ਤਾਂ ਆਪਾਂ ਨੂੰ ਗਲਤ ਸਜ਼ਾ ਮਿਲੂਗੀ। ਜੇ ਆਪਾਂ ਪੜ੍ਹਾਂਗੇ ਲਿਖਾਂਗੇ ਤਾਂ ਆਪਾਂ ਬਿਜ਼ਨਸ ਵੀ ਕਰ ਸਕਦੇ ਹਾਂ ਅਤੇ ਆਪਾਂ ਹਰ ਪੜ੍ਹਾਈ ਵੀ ਕਰ ਸਕਦੇ ਹਾਂ। ਇਸ ਕਰਕੇ ਨੈੱਟ ਨੂੰ ਬਹੁਤ ਜ਼ਿਆਦਾ ਵਾ ਗਲਤ ਯੂਜ ਨਹੀਂ ਕਰਨਾ ਚਾਹੀਦਾ।
ਹੁਣ ਤੁਹਾਡੇ ਸਾਹਮਣੇ ਅੰਕਲ ਜਗਜੀਤ ਸਿੰਘ ਨੇ, ਅੰਕਲ ਹਰਦੀਪ ਸਿੰਘ ਨੇ ਬਹੁਤ ਵਧੀਆ ਗੱਲਾਂ ਦੱਸੀਆਂ ਵੀ ਨੈੱਟ ਦੇ ਕਿੰਨੇ ਪੋਜ਼ੀਟਿਵ ਫਾਇਦੇ ਨੇ। ਮੈਂ ਥੋੜ੍ਹਾ ਜਿਹਾ ਗਿਆਨ 'ਚ ਵਾਧਾ ਕਰਾਂ ਵੀ ਜਿੱਦਾਂ ਹੁਣ ਵੇਖੋ ਮੌਸਮ ਦਾ ਪਤਾ ਚੱਲ ਜਾਂਦਾ, ਜਿੱਦਾਂ ਆਪਾਂ ਨੂੰ ਪ- ਪਤਾ ਲੱਗ ਜੇ ਵੀ ਜੇ ਕਿਤੇ ਟਰੈਵਲਿੰਗ ਜਾਣਾ ਹੋਵੇ ਜਾਂ ਕਿਤੇ ਬਾਹਰ ਅੰਦਰ ਜਾਣਾ, ਮੌਸਮ ਦਾ ਪਤਾ ਲੱਗ ਜਾਂਦਾ ਵੀ ਇਸ ਟਾਈਮ ਮੀਂਹ ਆਉਣੀ, ਹਨੇਰੀ ਆਉਣੀ। ਆਪਾਂ ਇਹ ਮੋਬਾਇਲ ਦਾ ਕਿੱਡਾ ਵਧੀਆ ਬੈਨੀਫਿਟ ਆ ਵੀ ਪਤਾ ਲੱਗ ਜਾਂਦਾ ਵੀ ਆਪਾਂ ਘਰੇ ਰਹੀਏ, ਮੌਸਮ ਨਹੀਂ ਸਹੀ। ਇੱਕ ਦੂਜਾ ਇਹ ਵੀ ਜਿੱਦਾਂ ਪਲੇ ਸਟੋਰ, ਜਿੱਦਾਂ ਹੁਣ ਐਪ ਫੋਨ ਪੇ ਆ ਗਿਆ, ਗੂਗਲ ਪੇ ਆ, ਕਿੱਡੀ ਵਧੀਆ ਬੈਨੀਫਿਟ ਆ ਵੀ ਚਲੋ ਆਪਾਂ ਨੂੰ ਪੈਸੇ ਨਹੀਂ ਰੱਖਣੇ ਪੈਂਦੇ ਨਾਲ, ਇੱਥੇ ਗੂਗਲ ਪੇ ਤੋਂ ਟਰਾਂਸਫਰ ਹੋ ਜਾਂਦੇ ਆ। ਇੱਕ ਜਿਹੜਾ ਚੋਰੀ ਚੱਕੇ ਤੇ ਮੋਬਾਇਲ ਖੋਹਣੇ, ਪੈਸੇ ਖੋਹਣੇ, ਕਿੱਡਾ ਵਧੀਆ ਬੈਨੀਫਿਟ ਮੋਬਾਇਲ ਦਾ ਵੀ ਮੋਬਾਇਲ 'ਚ ਹੀ ਪੈਸੇ ਰਹਿਣੇ। ਇਹ ਵੇਖੋ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਇਹ 'ਤੇ ਆਪਾਂ ਨੂੰ ਥੋੜ੍ਹਾ, ਜਿੱਦਾਂ ਹੁਣ ਮੁੰਡੇ ਮੇਰੇ ਵਰਗੇ ਯੰਗ ਮੁੰਡੇ ਦੀ ਗੱਲ ਕਰ ਲਓ ਵੀ ਗਾਣੇ ਸੁਣਦੇ ਰਹਿੰਦੇ ਆ, ਗੇਮਾਂ ਵੇਖਦੇ ਰਹਿੰਦੇ। ਇਹ ਚੀਜ਼ YouTube 'ਤੇ ਇਹ ਚੀਜ਼ਾਂ ਵੇਖ, ਜਿੱਦਾਂ ਹੁਣ ਡਰਾਈਵਿੰਗ ਸਿੱਖਦੇ ਬੰਦੇ, ਡਰਾਈਵਿੰਗ ਸਿੱਖ ਲੈਂਦੇ ਆ YouTube ਤੋਂ, ਆਈ ਪੀ ਐਸ, I S, ਇਹੋ ਜਿਹੀਆਂ ਪੀ ਸੀ ਸੀ ਐਸ ਦੀਆਂ ਪੜ੍ਹਾਈਆਂ ਕਰ ਦਿੰਦੇ YouTube ਤੋਂ। ਵੇਖੋ ਕਿੰਨੇ ਕਲਿੱਪ ਕੱਟੇ ਆ, ਉੱਥੋਂ ਪੜ੍ਹ ਕੇ ਵੇਖੋ। ਜਿਹੜੇ ਚਲੋ ਇੱਕ ਟਿਊਸ਼ਨ ਜਾਂਦੇ ਬੰਦੇ, ਇੱਕ ਆਈ ਬੀ ਟੀ ਇੰਸਟੀਟਿਊਟ ਵੀ ਲੋਕੀ ਜਾਂਦੇ ਆ, ਉੱਥੋਂ ਪੜ੍ਹ ਕੇ ਫਿਰ ਰਾਤ ਨੂੰ ਇਹ ਤੋਂ ਆਪਾਂ YouTube ਤੋਂ ਸਹਾਇਤਾ ਲੈ ਸਕਦੇ ਹਾਂ ਵੀ ਪ ਗਿਆਨ 'ਚ ਵਾਧਾ ਹੋ ਜਾਂਦਾ। ਜਿਹੜੀ ਆਪਾਂ ਨੂੰ ਉੱਥੇ ਗੱਲ ਨਹੀਂ ਸਮਝ ਆਉਂਦੀ, ਕੋਈ ਮੈਥਮੈਟਿਕ ਦਾ, ਕੋਈ ਸਾਇੰਸ ਦਾ, ਕੋਈ ਫਿਜ਼ੀਕਲ ਨਹੀਂ ਸਮਝ ਆਉਂਦੀ, ਉਹ ਆਪਾਂ ਕਲਿੱਪ ਕੱਟ ਕੇ ਸ਼ੋਰਟ ਸ਼ੋਰਟ 'ਚ ਵੇਖ ਕੇ ਅਤੇ ਫਿਰ ਆਪਾਂ ਨੂੰ ਮੋਬਾਇਲ ਦਾ ਕਿੱਡਾ ਵਧੀਆ ਬੈਨੀਫਿਟ ਹੈ। ਇਹੋ ਜਿਹੀਆਂ ਚੀਜ਼ਾਂ ਵੇਖਣੀਆਂ ਚਾਹੀਦੀਆਂ। ਬਾਕੀ ਆਪਾਂ ਨੂੰ ਖੇਡਾਂ ਬਾਰੇ ਚੰਗੀਆਂ ਚੀਜ਼ਾਂ, ਨੌਲੇਜ, ਹਿਸਟਰੀਕਲ ਚੰਗੀਆਂ ਨੌਲੇਜ ਵੇਖਣੀ ਚਾਹੀਦੀ ਹੈ। ਬਾਕੀ
ਆਹੋ ਜੀ, ਨੌਲੇਜ ਤਾਂ ਹਰ ਇੱਕ ਚੰਗੀ ਚੀਜ਼ ਦਾ ਇਹਦੇ ਤੋਂ ਮਿਲਦਾ ਵਾ ਆਪਾਂ ਨੂੰ। ਇਹ ਤਾਂ ਆਪਣਾ ਦੇ ਸਿਰ ਦੇ ਉੱਤੇ ਹੀ ਆ ਵੀ ਜੇ ਆਪਾਂ ਚੰਗੇ ਕੰਮ ਵੇਖਾਂਗੇ ਜਾਂ ਚੰਗੀਆਂ ਚੀਜ਼ਾਂ ਪੜ੍ਹਾਂਗੇ ਤਾਂ ਆਪਾਂ ਨੂੰ ਚੰਗੇ ਗੁਣ ਮਿਲਦੇ ਆ। ਜੇ ਆਪਾਂ ਗਲਤ ਫਿਲਮਾਂ ਵੇਖਾਂਗੇ ਜਾਂ ਗਲਤ ਸਟੋਰੀਆਂ ਵੇਖਾਂਗੇ ਤਾਂ ਆਪਣੇ 'ਤੇ ਵੀ ਅਸਰ ਪੈਂਦਾ, ਆਪਣੇ ਪਰਿਵਾਰ 'ਤੇ ਵੀ ਪੈਂਦਾ। ਇਸ ਕਰਕੇ ਆਪਾਂ ਇਹਨੂੰ ਸਹੀ ਤਰੀਕੇ ਨਾਲ ਯੂਜ਼ ਕਰੀਏ, ਸਹੀ ਕਰਕੇ ਅਤੇ ਫਿਰ ਆਪਾਂ ਇਹ ਤੋਂ ਪੜ੍ਹ ਵੀ ਸਕਦੇ ਹਾਂ। ਜਿਵੇਂ ਕਿ ਹੁਣ ਅੱਜ ਕੱਲ੍ਹ ਦਾ ਯੁੱਗ ਜਿਹੜਾ ਸਾਇੰਸ ਦਾ ਯੁੱਗ ਆ, ਜੇ ਆਪਾਂ ਕਿਤੇ ਬਾਹਰ ਅੰਦਰ ਵੀ ਜਾਣਾ ਹੋਵੇ ਤਾਂ ਵੇਖੋ ਜੀ, ਆਪਾਂ ਮਿੰਟੋ ਮਿੰਟ ਜੀ ਪੀ ਐਸ ਲਾ ਕੇ ਜਿਹਨੂੰ ਮਰਜ਼ੀ ਜਾਂਦੇ ਹਾਂ, ਜਿਹਨੂੰ ਮਰਜ਼ੀ ਜਿੱਥੋਂ ਮਰਜ਼ੀ ਆਪਾਂ ਜਿਹੜਾ ਕੋਈ ਰਾਹ ਵੀ ਬੰਦ ਆ, ਉਹ ਵੀ ਆਪਾਂ ਨੂੰ ਦੱਸ ਦਿੰਦਾ ਜੀ ਪੀ ਐਸ ਕਿ ਅੱਜ ਕੱਲ੍ਹ ਰਾਹ ਬੰਦ ਆ। ਜੇ ਬਾਈ ਚਾਂਸ ਆਪਣਾ ਕਿਤੇ ਮੋਬਾਇਲ ਗੁੰਮ ਹੋ ਜਾਂਦਾ ਵਾ, ਇਹ ਵੀ ਅੱਜ ਕੱਲ੍ਹ ਮੈਪਾਂ ਛੱਡੀਆਂ ਵਾ ਇਹਦੇ ਉੱਤੇ, ਉਹ ਆਪਾਂ ਨੂੰ ਨੰਬਰ ਦਿੰਦੇ ਆ ਵੀ ਇਸ ਨੰਬਰ ਦੇ ਉੱਤੇ ਤੁਸੀਂ ਆਪਦਾ ਆਹ ਐਪ ਚੁੱਕ ਲਓ ਅਤੇ ਤੁਹਾਡਾ ਗੁਆਚਿਆ ਹੋਇਆ ਫੋਨ ਵੀ ਮਿਲ ਜੂਗਾ। ਸੋ ਆਪਾਂ ਇਹਨੂੰ ਆਪਾਂ ਚੰਗੇ ਤਰੀਕੇ ਨਾਲ ਯੂਜ਼ ਕਰੀਏ ਤਾਂ ਚੰਗਾ ਹੀ ਲਾਭ ਮਿਲਦਾ ਹੈ। ਜੇ ਆਪਾਂ ਗਲਤ ਕਰਾਂਗੇ ਤਾਂ ਸਜ਼ਾਵਾਂ ਹੀ ਮਿਲਦੀਆਂ। ਇਸ ਕਰਕੇ ਅਸੀਂ ਤਾਂ ਇਹੀ ਹਰ ਇੱਕ ਨੂੰ ਅਪੀਲ ਕਰਦੇ ਹਾਂ ਕਿ ਹਰ ਕੋਈ ਭੈਣ ਭਰਾ ਜਿਹੜਾ ਵਾ ਇਹਨੂੰ ਚੰਗੀ ਤਰ੍ਹਾਂ ਯੂਜ਼ ਕਰੇ, ਇਹ ਤੋਂ ਲਾਭ ਲਵੇ।
ਜਿੱਦਾਂ ਭਾਈ ਹਰਦੀਪ ਸਿੰਘ ਦੇ ਭਾਈ ਜਗਜੀਤ ਸਿੰਘ ਨਾਲ, ਇੱਕ ਭਾਈ ਹਰਦੀਪ ਸਿੰਘ ਪੱਟੀ ਵਾਲੇ, ਭਾਈ ਜਗਜੀਤ ਸਿੰਘ ਅਹਿਮਦਪੁਰ, ਬੜੀ ਵਧੀਆ ਨੌਲੇਜ ਦੱਸੀ ਹੈ ਵੀ ਕੀ ਬੈਨੀਫਿਟ ਪੋਜ਼ੀਟਿਵ ਗੱਲਾਂ ਮੋਬਾਇਲ ਦੀਆਂ, ਕੀ ਨੈਗੇਟਿਵ ਗੱਲਾਂ, ਕਿੰਨਾ ਆਪਾਂ ਨੂੰ ਬੈਨੀਫਿਟ ਮਿਲ ਸਕਦਾ। ਦੁਰਉਪਯੋਗ ਨਾ ਕਰੀਏ, ਚੰਗਾ ਮੋਬਾਇਲ ਤੋਂ ਵੇਖੀਏ, ਚੰਗਾ ਸੁਣੀਏ ਅਤੇ ਚੰਗਾ ਬੋਲੀਏ। ਬਹੁਤ ਵਧੀਆ ਜਾਣਕਾਰੀ ਦਿੰਦੇ ਹੋਏ ਇਹ ਦੋਵੇਂ ਸੱਜਣ ਆਪਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਖਾਲਸਾ,
ਵਾਹਿਗੁਰੂ ਜੀ
ਜੀ
ਵਾਹਿਗੁਰੂ ਜੀ ਕੀ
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 ਫਤਿਹ।
ਫਤਿਹ।
ਫਤਿਹ।